ਹਾਂਜੀ ਦੋਸਤੋ, ਕੀ ਹਾਲ ਚਾਲ ਆ? ਅੱਜ ਆਪਾਂ ਲਾ ਕੇ ਦਿੱਤਾ ਬਾਈ ਨੂੰ 9-2 ਵਾਲਾ ਸੈੱਟ 12 ਇੰਚੀ ਦੇ ਵਿੱਚ। ਕਰੋ ਕੁਆਲਿਟੀ ਚੈੱਕ ਹਨਾ, ਤੁਹਾਨੂੰ ਦੱਸ ਦਈਏ ਆਪਾਂ। ਚਾਰ ਸਪੀਕਰ ਲੱਗੇ ਹੋਏ ਨੇ 6 ਇੰਚੀ ਇਹਦੇ ਓਵਲ ਦੇ ਵਿੱਚ, ਤੇ ਪੰਜ ਸਪੀਕਰ ਲੱਗੇ ਹੋਏ ਨੇ ਪੇਟੀ ਦੇ ਵਿੱਚ, ਤੇ ਦੋ ਲੱਗੇ ਹੋਈਆਂ ਨੇ ਬੇਸਾਂ ਇਹਦੇ ਵਿੱਚ 12 ਇੰਚੀ। ਤੇ ਕਰੋ ਕੁਆਲਿਟੀ ਚੈੱਕ ਹਨਾ। ਬੈਕ ਸਾਈਡ ਆਪਾਂ ਲਾ ਕੇ ਦਿੱਤਾ ਫਰੇਮ ਬਾਈ ਨੂੰ। ਬਾਈ ਨੇ ਆਪਦੇ ਬੱਚੇ ਦੀ ਫੋਟੋ ਭੇਜੀ ਸੀ ਸਾਡੇ ਕੋਲੇ ਤੇ ਅਸੀਂ ਉਹਦੀ ਫਿਟਿੰਗ ਚੰਗੀ ਤਰ੍ਹਾਂ ਕਰਕੇ ਦਿੱਤੀ। ਬਾਕੀ ਜਿਹੜੀ ਵੀ ਫੋਟੋ ਤੁਸੀਂ ਲਵਾਉਣੀ ਆ, ਪਰਸਨਲ ਲਵਾਉਣੀ ਆ ਜਾਂ ਸੋਸ਼ਲ ਮੀਡੀਆ ਤੋਂ ਲਵਾਉਣੀ ਆ, ਤਾਂ ਉਹ ਇਹਦੇ ਵਿੱਚ ਲੱਗ ਸਕਦੀ ਆ। ਤੇ ਸਿਰਾ ਕੁਆਲਿਟੀ ਮੋਨੋ ਦੀ ਆਪਾਂ ਫਿਟਿੰਗ ਪੱਤੀਆਂ ਜਿੰਨੀਆਂ ਵੀ ਹੈਗੀਆਂ, 16 GB pen drive, 6 ਮਹੀਨੇ ਦੀ ਵਾਰੰਟੀ ਤੇ A to Z ਸਾਰੀ ਦਿੱਤੀ ਆ ਫਿਟਿੰਗ ਕਰਕੇ। ਬਾਕੀ ਆਪਾਂ ਬਾਈ ਦੇ ਲੈਨੇ ਆ ਵਿਊ, ਕਿਵੇਂ ਲੱਗਿਆ ਆਪਣਾ ਸੈੱਟ ਹਨਾ। ਸਤਿ ਸ਼੍ਰੀ ਅਕਾਲ ਬਾਈ ਜੀ। ਕੀ ਨਾਮ ਆ ਬਾਈ ਆਪਣਾ?
ਗੁਰਸੇਵਕ ਸਿੰਘ।
ਗੁਰਸੇਵਕ ਸਿੰਘ ਬਾਈ। ਤੇ ਪਿੰਡ ਬਾਈ?
ਕੋਟਲੀ ਖੁਰਦ।
ਠੀਕ ਆ ਬਾਈ ਜੀ, ਬਠਿੰਡੇ 'ਚ ਪੈ ਗਿਆ ਇਹ।
ਹਾਂ, ਬਠਿੰਡੇ ਜ਼ਿਲ੍ਹੇ ਚ ਬਾਈ।
ਠੀਕ ਆ ਬਾਈ ਜੀ। ਆਪਣਾ ਬਾਈ ਐਡਰੈਸ ਤੁਹਾਨੂੰ ਕਿਵੇਂ ਪਤਾ ਲੱਗਿਆ ਸੀ ਬਾਈ?
ਇਹ ਮਾਨਸਾ ਦੇਖਿਆ ਜੀ ਟਰੈਕਟਰ ਤੇ ਇੱਕ ਵਾਰੀ।
ਮਾਨਸਾ ਟਰੈਕਟਰ ਤੇ ਲੱਗਿਆ ਹੋਇਆ ਦੇਖਿਆ ਸੀ?
ਹਾਂ ਜੀ।
ਠੀਕ ਆ ਬਾਈ, ਵਧੀਆ ਲੱਗਿਆ ਉੱਥੇ?
ਹਾਂ, ਵਧੀਆ ਲੱਗਿਆ।
ਠੀਕ ਆ ਬਾਈ ਜੀ। ਤੇ ਕਿੰਨੇ ਕੁ ਦਿਨ ਹੋ ਗਏ ਸੀ ਬੁਕਿੰਗ ਕਰਵਾ ਕੇ ਗਿਆ ਨੂੰ?
ਸਾਨੂੰ ਆ ਹਫਤਾ ਹੋ ਗਿਆ ਸੀ ਬੁਕਿੰਗ ਕਰਾ।
ਹਫਤਾ ਹੋ ਗਿਆ ਜੀ। ਠੀਕ ਆ ਬਾਈ ਜੀ। ਬਾਈ ਆਪਣੇ ਕੋਲੋਂ ਕੋਟਲੀ ਖੁਰਦ ਤੋਂ ਆਏ ਨੇ, ਜ਼ਿਲ੍ਹਾ ਬਠਿੰਡਾ, ਤੇ 12 ਇੰਚੀ ਸੈੱਟ ਲਵਾਉਣ ਵਾਸਤੇ। ਜੇ ਤੁਸੀਂ ਵੀ ਸੈੱਟ ਲਵਾਉਣਾ ਤਾਂ ਆਪਣੇ ਨਾਲ ਕਨੈਕਟ ਕਰ ਸਕਦੇ ਹੋ, ਸਕਰੀਨ ਤੇ ਨੰਬਰ ਚੱਲੀ ਜਾਂਦਾ। ਧੰਨਵਾਦ ਦੋਸਤੋ।